ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਸਭ ਸਿੱਖ ਸੰਗਤਾਂ ਨੂੰ ਪਤਾ ਹੀ ਹੈ ਕਿ ਅੱਠ ਮਾਰਚ ਤੋਂ ਦਮਦਮਾ ਸਾਹਿਬ ਤੋਂ ਅਸੀਂ ਇੱਕ ਗੁਰਮਤਿ ਚੇਤਨਾ ਮਾਰਚ ਜਥੇਦਾਰ ਅਕਾਲ ਤਖਤ ਦੀ ਅਗਵਾਈ 'ਚ ਉੱਥੋਂ ਇਹ ਅਕਾਲ ਤਖਤ ਤੱਕ ਮਾਰ ਕੀਤਾ ਜਾ ਰਿਹਾ ਸੀ, ਤੇ ਉਹਦੇ ਵਾਸਤੇ ਅੱਜ ਸਾਡੇ ਪਰਿਵਾਰ ਦੇ ਉਹਨਾਂ ਦੀ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਜੀ, ਉਹਨਾਂ ਦੇ ਦੋ ਚਾਚਾ ਜੀ ਤੇ ਹੋਰ ਕੁਝ ਬੀਬੀਆਂ ਨਾਲ ਜਾ ਰਹੇ ਸੀਗੇ, ਤੇ ਉਹਨਾਂ ਨੂੰ ਇੱਥੇ ਅੰਮ੍ਰਿਤਸਰ ਪੁਲਿਸ ਨੇ ਇੱਥੇ ਅਰੈਸਟ ਕਰ ਲਿਆ। ਪਤਾ ਨਹੀਂ ਹੁਣ ਉਹਨਾਂ ਨੂੰ ਕਿੱਥੇ ਲੈ ਕੇ ਗਏ ਆ। ਤੇ ਇਹ ਇੱਕ ਸਰਕਾਰ ਦੀ ਬਹੁਤ ਘਿਨਾਉਣੀ ਹਰਕਤ ਆ ਕਿ ਕੋਈ ਐਸੀ ਇੱਕ ਸ਼ਾਂਤਮਈ ਮਾਰਚ ਕਰ ਰਹੇ ਸੀ, ਗੁਰਮਤਿ ਚੇਤਨਾ ਮਾਰਚ, ਲੋਕਾਂ ਨੂੰ ਗੁਰੂ ਪ੍ਰਤੀ ਜਾਗਰਤ ਕਰਨਾ ਸੀ, ਨਸ਼ਿਆਂ ਤੋਂ ਬਚਾਉਣ ਦਾ ਇਹ ਉਪਰਾਲਾ ਸੀਗਾ, ਤੇ ਇਹਦੇ 'ਚ ਵੀ ਸਰਕਾਰ ਬੇਲੋੜੀ ਦਖਲ, ਸਾਡੇ ਧਾਰਮਿਕ ਮਾਮਲਿਆਂ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ, ਜਿਹੜੀ ਕਿ ਸਰਾਸਰ ਬਹੁਤ ਗਲਤ ਆ। ਇਹ ਇਹ ਚੀਜ਼ ਬਹੁਤ, ਇਹਦੀ ਜਿੰਨੀ ਵੀ ਨਿਖੇਧੀ ਕੀਤੀ ਜਾਵੇ ਥੋੜ੍ਹੀ ਆ। ਤੇ ਇਸ ਕਰਕੇ ਆਪ ਤੇ ਜਦੋਂ ਇਹਨਾਂ ਦਾ ਇੱਕ ਇਹਨਾਂ ਦਾ ਮੁੱਖ ਮੰਤਰੀ ਦਿੱਲੀ ਦਾ ਸ਼ਰਾਬ ਦੇ ਘੁਟਾਲੇ 'ਚ ਫੜਿਆ ਹੋਇਆ, ਤੇ ਉਹਦੇ ਵਾਸਤੇ ਭੁੱਖ ਹੜਤਾਲਾਂ ਕਰਦਾ ਫਿਰਦਾ, ਤੇ ਸਾਨੂੰ ਆਪਣੇ ਜਿਹੜੇ ਸਾਡੇ ਯੋਧੇ ਚੰਗਾ ਕੰਮ ਕਰਦਿਆਂ ਨੂੰ ਇਹਨਾਂ ਨੂੰ ਅਰੈਸਟ ਕੀਤਾ, ਉਹਨਾਂ ਦੇ ਵਾਸਤੇ ਅਸੀਂ ਕੋਈ ਗੁਰਮਤਿ ਚੇਤਨਾ ਮਾਰਚ ਵੀ ਨਹੀਂ ਕਰ ਸਕਦੇ। ਇਹ ਕਿੱਡੇ ਕਿੱਦਾਂ ਦੇ ਹਾਲਾਤ ਬਣਾਏ ਜਾ ਰਹੇ ਆ, ਪੰਜਾਬ ਦੇ ਲੋਕਾਂ 'ਚ ਕਿੱਦਾਂ ਦਹਿਸ਼ਤ ਪਈ ਫੈਲਾਈ ਜਾ ਰਹੀ ਹੈ, ਲੋਕਾਂ ਦੇ ਘਰਾਂ 'ਚ ਜਾ ਕੇ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ, ਲੋਕਾਂ ਨੂੰ ਘਰਾਂ 'ਚੋਂ ਨਿਕਲਣ ਨਹੀਂ ਦਿੱਤਾ ਜਾ ਰਿਹਾ। ਤੇ ਇਸ ਕਰਕੇ ਅਸੀਂ ਸਭ ਸਿੱਖ ਸੰਗਤਾਂ ਨੂੰ, ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਗੱਲ ਦੀ ਸਭ ਤੋਂ ਵੱਧ ਵੱਧ ਨਿਖੇਧੀ ਕਰਨ ਤੇ ਇਹ ਇਹ ਸਰਕਾਰ ਦੇ ਖਿਲਾਫ ਇਹ ਇਹ ਜੋ ਵੀ ਕੀਤਾ ਜਾਣਾ ਚਾਹੀਦਾ ਰੋਸਮਈ ਪ੍ਰਦਰਸ਼ਨ ਕਰੋ, ਇਹ ਇਹਨਾਂ ਨੂੰ ਮਜਬੂਰ ਕਰੋ, ਇਹਨਾਂ ਨੂੰ ਲੋਕ ਵੋਟਾਂ ਨਾ ਪਾਉਣ, ਇਹੋ ਜਿਹੇ ਜਿਹੋ ਜਿਹੇ ਹਾਲਾਤ ਇਹਨਾਂ ਨੇ ਬਣਾਏ ਪੰਜਾਬ ਦੇ।
ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਜੀ ਹੁਣ?
ਪ੍ਰਸ਼ਾਸਨ ਸਵੇਰ ਦਾ ਹੀ ਇੱਥੇ ਸਾਡੇ ਆਲੇ ਦੁਆਲੇ ਘੁੰਮੇ ਦੇ, ਸਾਨੂੰ ਦੱਸੇ ਇਹ ਗੱਲ ਦਾ ਦੱਸਿਆ ਨਹੀਂ। ਸਾਨੂੰ ਕਹਿੰਦੇ ਸੀ ਤੁਸੀਂ ਇਕੱਠੇ ਕਾਫਲੇ ਦੇ ਰੂਪ 'ਚ ਨਾ ਜਾਇਓ, ਥੋੜ੍ਹੇ ਇੱਕ ਇੱਕ ਦੋ ਦੋ ਗੱਡੀਆਂ ਚਲੇ ਜਾਓ, ਕਿ ਚਲੋ ਇੱਦਾਂ ਹੀ ਚਲੇ ਜਾਵਾਂਗੇ।
ਹੋਰ ਵੀ ਕਈ ਸਿੱਖਾਂ ਨੂੰ ਅਹ, ਅੰਦਰ।
ਤੇ ਹੋਰ ਵੀ ਬਹੁਤ ਜਗ੍ਹਾ 'ਤੇ ਸਾਨੂੰ ਖਬਰਾਂ ਆ ਰਹੀਆਂ ਕਿ ਇਹ ਬਾਜੇ ਕੇ ਸੀ ਇਹਨਾਂ ਦੇ ਘਰ ਪਹੁੰਚ ਗਈ, ਪੱਪਲਪ੍ਰੀਤ ਕੇ ਘਰ ਪਹੁੰਚ ਗਈ, ਹੋਰ ਵੀ ਜਿੱਥੇ ਜਿੱਥੇ ਕਿਤੇ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਘਰਾਂ 'ਚ ਪੁਲਿਸ ਜਾ ਕੇ ਡੇਰਾ ਲਾ ਕੇ ਬੈਠੀ ਹੈ।
ਜਦੋਂ ਵੱਡੀ ਪੰਥਕ ਇਕੱਤਰਤਾ ਹੋਈ ਸੀ ਸਤਾਰਾਂ ਤਰੀਕ ਨੂੰ, ਦਸ ਦਿਨ ਦਾ ਸਰਕਾਰ ਨੂੰ ਟਾਈਮ ਦਿੱਤਾ ਗਿਆ ਸੀ, ਉਸ ਤੋਂ ਬਾਅਦ ਤੇ ਜਾਂ ਪਹਿਲੋਂ ਕਿਸੇ ਨੇ ਪਹੁੰਚ ਕੀਤੀ ਤੁਹਾਡੇ ਤੱਕ ਨੁਮਾਇੰਦੇ ਨੇ?
ਸਾਡੇ ਤੱਕ ਤੇ ਅਸੀਂ ਜਿਉਂ ਇੱਥੇ ਬਾਈ ਪਿਛਲੇ ਬਾਈ ਫਰਵਰੀ ਤੋਂ ਬੈਠੇ, ਚੌਵੀ ਤੋਂ ਬਾਅਦ ਸਾਡਾ ਕੋਈ ਸਰਕਾਰ ਨਾਲ ਸੰਪਰਕ ਨਹੀਂ। ਸਾਨੂੰ ਕਿਸੇ ਨੇ ਆ ਕੇ ਨਹੀਂ ਪੁੱਛਿਆ ਕਿ ਤੁਹਾਨੂੰ ਕੀ ਤਕਲੀਫ ਆ ਜਾਂ ਤੁਸੀਂ ਚਾਹੁੰਦੇ ਕੀ, ਜੋ ਅਸੀਂ ਕਰ ਸਕਦੇ ਹਾਂ ਨਹੀਂ ਕਰ ਸਕਦੇ। ਸਾਡੇ ਨਾਲ ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ।
ਹੁਣ ਮਾਰਚ ਕੱਢਿਆ ਜਾਵੇ ਗੱਲ।
ਤੇ ਮਾਰਚ ਤੇ ਹੁਣ ਹੁਣ ਕੱਢ ਸਾਡੀ ਤੇ ਪੂਰੀ ਕੋਸ਼ਿਸ਼ ਆ, ਹੁਣ ਇਹ ਨਾ ਇਹ ਨਹੀਂ ਕੱਢਣ ਦੇਣਗੇ ਤੇ ਇਹ ਲੋਕ ਫੈਸਲਾ ਕਰਨ ਕਿ ਹੁਣ ਇਹਨਾਂ ਦਾ ਕੀ ਹੋਣਾ ਚਾਹੀਦਾ।
ਸਰਕਾਰ ਤੇ ਆਪ ਦਿੱਲੀ ਜਾ ਕੇ ਬੈਠੀ ਹੈ।
ਸਰਕਾਰ ਦੇ ਬਸ ਉਹਨਾਂ ਜਿਹੜਾ ਇੱਕ ਬੰਦਾ ਘਪਲੇ 'ਚ ਫਸਿਆ ਉਹ ਉਹਦੇ ਪਿੱਛੇ ਸਾਰਾ ਕੰਮ ਹੋ ਰਿਹਾ। ਸਰ ਪੰਜਾਬ ਨਾਲ ਪੰਜਾਬ ਹੀ ਤਾਂ ਕੁਛ ਵੀ ਨਹੀਂ ਕਰ ਰਹੇ, ਪੰਜਾਬ ਦੇ ਲੋਕਾਂ ਨੂੰ ਤੇ ਇਹਨਾਂ ਲਵਾਰਸ ਛੱਡਿਆ ਬਸ ਪੁਲਿਸ ਦੇ ਆਸਰੇ ਤੇ ਵੀ ਪੁਲਿਸ ਜਿਹਨੂੰ ਮਰਜ਼ੀ ਚੁੱਕ ਲੇ, ਜਿਹਨੂੰ ਮਰਜ਼ੀ ਛੱਡ ਦੇ, ਕਿਸੇ ਨੂੰ ਗੈਂਗਸਟਰ ਕਰਕੇ ਮਾਰ ਦੇ, ਕਿਸੇ ਨੂੰ ਅੱਤਵਾਦੀ ਕਹਿ ਕੇ ਮਾਰ ਦੇ, ਇਹ ਇਹੋ ਧੰਦਾ ਰਹਿ ਗਿਆ ਬਸ।
ਗ੍ਰਿਫਤਾਰ ਕਰਕੇ ਕਿੱਥੇ ਲੈ ਕੇ ਗਏ ਜੀ, ਕੁਝ ਪਤਾ ਲੱਗਾ?
ਨਹੀਂ, ਇਹ ਅਜੇ ਤੱਕ ਸਾਨੂੰ ਸਾਡੇ ਕੋਲ ਕੋਈ ਜਾਣਕਾਰੀ ਨਹੀਂ ਗੀ। ਸਾਨੂੰ ਇੰਨਾ ਪਤਾ ਲੱਗਾ ਉਹਨਾਂ ਦੇ ਮਗਰ ਕੁਛ ਮਾਨ ਦਲ ਦੇ ਬੰਦੇ ਇੱਥੇ ਆਏ ਸੀ, ਉਹ ਕਹਿੰਦੇ ਅਸੀਂ ਪਤਾ ਕਰਨ ਗਏ, ਉਹਨਾਂ ਨੂੰ ਵੀ ਅਰੈਸਟ ਕਰ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।